ਤਹੀ ਪ੍ਰਕਾਸ਼ ਹਮਾਰਾ ਪਇਓ ਪਟਨਾ ਸ਼ਹਿਰ ਵਿਖੇ ਫੁੱਲੇ ਹੋ ਅਜ ਦੇ ਦਿਨ ਦਸੇ ਬਾਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਜ ਦੇ ਦਿਨ ਪਟਨਾ ਸ਼ਹਿਰ ਵਿਖੇ ਸਨ 1666 ਈਸਵੀ ਵਿੱਚ ਪ੍ਰਕਾਸ਼ਧਾਰਿਆ ਸਮੂਹ ਸੰਗਤਾਂ ਨੂੰ ਅਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ ਲੱਗਦਾ ਕਿ ਭਾਵੇਂ ਇੱਕੜਾਕੀ ਠੰਡ ਵੀ ਹੈਗੀ ਆ ਪਰ ਲੋਕਾਂ ਦੀ ਆਸਾ ਬਹੁਤ ਹੈ ਆਸਥਾ ਵਿਦਕ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਆਪਣਾ ਸਾਰਾ ਸਰਬੰਸ ਵਾਰ ਦਿੱਤਾ ਉਹਨਾਂ ਨੇ ਤੇ ਲੋਕਾਂ ਦੀ ਸ਼ਰਧਾ ਭਾਵਨਾ ਦੇਖੋ ਵੇਖੋ ਰਠਾਠਾ ਮਾਰਦਾ ਸਮੁੰਦਰ ਅੱਜ ਦਰਬਾਰ ਸਾਹਿਬ ਨਤਮਸਤਕ ਹੋਣ ਆਇਆ ਹੈ ਉਹਨਾਂ ਨੂੰ ਉਹਨਾਂ ਦੇ ਜਨਮ ਦਿਹਾੜੇ ਨੂੰ ਪ੍ਰਕਾਸ਼ ਦਿਹਾੜੇ ਨੂੰ ਅੱਜ ਮਨਾ ਰਿਹਾ ਹੈ ਸਮੂਹ ਸੰਗਤਾਂ ਦੀ ਹੈ ਬੜੀ ਖੁਸ਼ੀ ਦੀ ਲਹਿਰ ਹੈ ਜਿਹੜੇ ਹੈ ਅੱਜ ਸਾਰੇ ਜੇ ਦੇਸ਼ ਅੱਜ ਜਿਉਂਦਾ ਹੈ ਤਾਂ ਗੁਰੂ ਗੋਬਿੰਦ ਸਿੰਘ ਕਰਕੇ ਜਿਉਂਦਾ ਹੈ ਨਾ ਕਹੂੰ ਅੱਬ ਕੀ ਨਾ ਕਹੂੰ ਤਬ ਕੀ ਅਗਰ ਨਾ ਹੁੰਦੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੁੰਦੀ ਸਭ ਦੀ ਇੱਥੇ ਕੋਈ ਧਰਮ ਹੀ ਹੋਣਾ ਸੀ ਸਾਰੇ ਮੁਸਲਮਾਨ ਬਣੇ ਹੋਣੇ ਸੀਗੇ ਇਹ ਉਹਨਾਂ ਦੀ ਦੇਣ ਹੀ ਹੈ ਜਿਹੜੇ ਅੱਜ ਆਪਾਂ ਸਾਰੇ ਧਰਮ ਇੱਥੇ ਅੱਜ ਵਸ ਰਹੇ ਆਂ ਇਹ ਦਸ਼ਵੇਸ਼ ਕਰਕੇ ਵਸ ਰਹੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ ਸਾਧ ਸੰਗਤ ਦੇ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਦਿਹਾੜੇ ਦੀ ਸਭੂ ਸੰਗਤਾਂ ਨੂੰ ਤੇ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ ਹੋਣ ਮਹਾਰਾਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਜ ਦੇ ਦਿਨ ਗੁਰ ਆਇਦਰ ਗੁਰਦੁਆਰਾ ਪਟਨਾ ਸਾਹਿਬ ਉੱਥੇ ਮਾਰਿਆ ਨੇ ਅਵਤਾਰ ਧਾਰਿਆ ਸੀ ਜਿੱਦਾਂ ਜਨਮ ਦਿਹਾੜਾ ਜਿੰਨਾਂ ਦਾ ਅਵਤਾਰ ਗੁਰਪੁਰ ਸਾਰੀ ਦੁਨੀਆ 'ਚ ਹਰ ਸਾਲ ਤੇ ਮਨਾਇਆ ਜਾਂਦਾ ਹੈ ਸਿਰੇ ਅੰਮ੍ਰਿਤਸਰ ਵਿਖੇ ਹਰਮੰਦਰ ਸਾਹਿਬ ਵਿਖੇ ਹੋਇਆ ਇਸ ਵੇਲੇ ਗੁਰਪੁਰਖੀ ਅੰਦਰ ਜਲੋ ਚੱਲ ਰਿਹਾ ਹੈ ਇਹ ਰਾਤ ਨੂੰ ਅਸਤਵਾਇ ਚੱਲੇਗੀ ਦੀ ਮਾਲਾ ਹੋਏਗੀ ਸਿਸਮੂ ਸੰਗਤਾਂ ਆਪਣੇ ਅਰਦਾਸ ਕਰਨ ਵਾਸਤੇ ਪਹੁੰਚ ਰਿਹਾ ਹਨ ਅਤੇ ਮਹਾਰਾਜ ਕੋਲ ਖੁਸ਼ੀਆਂ ਮੰਗ ਰਿਹਾ ਹਨ ਕਿਉਂਕਿ ਸਿੱਖ ਧਰਮ ਐਸਾ ਹੈ ਜਿਹੜਾ ਸਰਬਾਧਾ ਭਲਾ ਮੰਗਿਆ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ